ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਾ ਪਿਛਲੇ ਕਈ ਦਿਨਾਂ ਤੋਂ ਕਾਫੀ ਜ਼ਿਆਦਾ ਖਿੱਚੋਤਾਣ ਚੱਲ ਰਹੀ ਸੀ। ਸੁਖਬੀਰ ਸਿੰਘ ਬਾਦਲ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਪਰ ਇਸ ਦੇ ਬਾਵਜੂਦ ਜਿਹੜਾ ਆਪਸੀ ਵਿਰੋਧ ਹੈ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ ਤੇ ਹੁਣ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੇ ਅਹੁਦੇ ਨੂੰ ਛੱਡ ਦਿੱਤਾ ਹੈ। ਤੇ ਇਸ ਪੂਰੇ ਮਾਮਲੇ 'ਚ ਵਾਸ਼ਿੰਗਟਨ ਡੀਸੀ ਤੋਂ ਵਰਿੰਦਰ ਸਿੰਘ ਜੀ ਨਾਲ ਗੱਲ ਕਰਾਂਗੇ, ਜੋ ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਅਕਸਰ ਆਪਣੀ ਰਾਏ ਰੱਖਦੇ ਨਜ਼ਰ ਆਉਂਦੇ ਨੇ। ਜੀ ਵਰਿੰਦਰ ਜੀ, ਜੋ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੁਣ ਤੇ ਪੁਰਾਣੇ ਐਮਐਲਏ ਚ ਇਸ ਪੂਰੇ ਮਾਮਲੇ ਤੋਂ ਬਾਅਦ ਕਾਫੀ ਖੁਸ਼ੀ ਦੀ ਲਹਿਰ ਹੈ, ਤੁਹਾਡਾ ਕੀ ਕਹਿਣਾ ਹੈ ਇਸ ਪੂਰੇ ਮਾਮਲੇ ਤੇ?
ਬਿਲਕੁਲ ਰਣਜੀਤ ਜੀ, ਕਿਉਂਕਿ ਜਿਹੜਾ ਮਾਮਲਾ ਸੀ ਇਹ ਕਾਫੀ ਲਟਕਦਾ ਹੋਇਆ ਨਜ਼ਰ ਆ ਰਿਹਾ ਸੀ, ਲੇਕਿਨ ਇਹਨਾਂ ਦੇ ਉੱਤੇ ਆਪ ਹੀ ਪਿੱਛੇ ਹਟ ਗਏ ਨੇ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਔਰ ਜਿਹੜੇ ਅਕਾਲੀ ਦਲ ਦੇ ਜਿਹੜੇ ਅਸਲੀ ਵਰਕਰ ਨੇ, ਜਿਹੜੇ ਸੱਚੇ ਵਰਕਰ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ।
ਜੀ ਜੀ।
ਵਰਕਰ ਭਾਵੇਂ ਅਮਰੀਕਾ ਦੇ ਹੋਣ, ਵਰਕਰ ਭਾਵੇਂ ਯੂਰਪ ਦੇ ਹੋਣ, ਵਰਕਰ ਭਾਵੇਂ ਪੰਜਾਬ ਦੇ ਹੋਣ, ਵਰਕਰ ਭਾਵੇਂ ਦਿੱਲੀ ਦੇ ਹੋਣ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਦੋਂ ਅਸਤੀਫਾ ਦਿੱਤਾ ਲੱਗਦਾ ਨਹੀਂ ਸੀ ਕਿ ਆਪ ਪਿੱਛੇ ਹਟਣਗੇ, ਲੇਕਿਨ ਇਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਸੀ, ਇਹਨਾਂ ਨੂੰ ਹੱਥ ਪਿੱਛੇ ਹਟਣਾ ਪਿਆ।
ਹੂੰ ਹੂੰ
ਔਰ ਇਹ ਸਾਰੇ ਵਰਕਰ ਇੱਕ ਖੁਸ਼ੀ ਦੀ ਲਹਿਰ ਇਹਦੇ ਵਿੱਚ ਇੱਕ ਵੇਖੀ ਜਾ ਸਕਦੀ ਹੈ ਵਰਕਰਾਂ ਦੇ ਵਿੱਚ। ਉਹ ਐਮਐਲਏ ਐਮਪੀ ਵੀ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਉਹ ਵੀ ਖੁਸ਼ ਨੇ ਇਹਦੇ ਵਿੱਚ।
ਹਾਂਜੀ, ਪੂਰੇ ਮਾਮਲੇ 'ਚ ਹਾਲੇ ਕਿ ਅਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਆਇਆ ਤੇ ਇਸ ਪੂਰੇ ਮਾਮਲੇ 'ਚ ਕਾਫੀ ਜ਼ਿਆਦਾ ਆਪਸੀ ਖਿੱਚੋਤਾਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ 'ਚ।
ਜੀ ਰਣਜੀਤ
ਜੀ
ਜੀ ਜੀ ਬਿਲਕੁਲ, ਅਕਾਲੀ ਦਲ ਤੁਹਾਨੂੰ ਪਤਾ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਦਾ ਨਹੁੰ ਤੇ ਮਾਸ ਵਾਲਾ ਰਿਸ਼ਤਾ ਹੈਗਾ, ਕਿਉਂਕਿ ਇਹਨਾਂ ਨੇ ਦੋਨਾਂ ਦੇ ਵਿੱਚ ਆਪਸੀਆਂ ਗੰਢਾਂ ਹੈਗੀਆਂ, ਆਪਸੀਆਂ ਸਮਝੌਤੇ ਹੈਗੇ ਨੇ, ਆਪਸੀ ਐਗਰੀਮੈਂਟ ਹੈਗੇ ਨੇ।
ਜੀ। ਜੀ।
ਸਾਨੂੰ ਨਹੀਂ ਲੱਗਦਾ ਸਾਨੂੰ ਨਹੀਂ ਲੱਗਦਾ ਕਿਸੇ ਨੂੰ ਨਹੀਂ ਲੱਗਦਾ ਸੀ ਕੋਈ ਏਦਾਂ ਦਾ ਠੋਸ ਫੈਸਲਾ ਲੈ ਸਕੇਗੀ ਐਸਜੀਪੀਸੀ। ਐਸਜੀਪੀਸੀ ਵੀ ਕਹਿੰਦੇ ਨੇ ਕਿ ਬੰਦ ਢੱਕਣ ਖੋਲਣ ਦੀ ਲੋੜ ਨਹੀਂ ਹੈਗੀ, ਤੇ ਸਾਨੂੰ ਉਦਾਂ ਹੀ ਪਤਾ ਲੱਗ ਜਾਣਾ ਸੀ ਕਿ ਇਹਨਾਂ ਨੇ ਕੀ ਕਰਨਾ ਸੀ।
ਜੀ
ਇੱਕ ਸੁਖਬੀਰ ਬਾਦਲ ਨੇ ਆਪ ਹੀ ਇੱਕ ਪਹਿਲ ਕੀਤੀ ਹੈ, ਉਹ ਆਪਣੀ ਅਸਤੀਫਾ ਦਿੱਤਾ। ਉਹ ਜਿਹੜੇ ਉਹਦੇ ਆਪੋਜ਼ਿਟ ਸੀ, ਐਮਐਲਏ ਸੀ, ਜਿਹੜੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਸੀ, ਉਹਨਾਂ ਦੀ ਇਹੀ ਮੰਗ ਸੀ ਕਿ ਇਹ ਅਸਤੀਫਾ ਦੇਵੇ, ਇਹ ਸਾਈਡ ਤੋਂ ਹਟੇ, ਪਰਿਵਾਰਵਾਦ ਬੰਦ ਕੀਤਾ ਜਾਵੇ।
ਜੀ ਜੀ।
ਜੀ
ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਵਿੱਚ ਪਾਰਟੀ ਦੇ ਜਿਹੜੇ ਪੁਰਾਣੇ ਨੇਤਾ ਸੀ ਉਹਨਾਂ ਦੇ ਵਿਰੋਧ ਦਾ ਤਾਂ ਸਾਹਮਣਾ ਕਰਨਾ ਹੀ ਪਿਆ, ਪਰ ਹਰ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲਗਾਤਾਰ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ। ਉਸ ਦਾ ਨਤੀਜਾ ਇਹ ਰਿਹਾ ਕਿ ਇਲੈਕਸ਼ਨ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਹਾਰਦੀ ਰਹੀ ਹੈ। ਇਹਦੇ ਬਾਰੇ 'ਚ ਕੀ ਕਹਿਣਾ ਹੈ?
ਬਿਲਕੁਲ, ਦੋ ਹਜ਼ਾਰ ਅੱਠ ਦੇ ਵਿੱਚ ਸਭ ਤੋਂ ਪਹਿਲਾਂ ਇਹ ਪ੍ਰਧਾਨ ਬਣਾਇਆ ਗਿਆ ਸੀ ਸੁਖਬੀਰ ਬਾਦਲ ਨੂੰ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੁੱਤਰ ਨੂੰ ਬਣਾਇਆ ਸੀ। ਕਾਫੀ ਇਹਦੇ ਵਿੱਚ ਅਕਾਲੀ ਦਲ ਦੇ ਉਸ ਟਾਈਮ ਵੀ ਵਰਕਰ ਨਾਰਾਜ਼ ਸੀ, ਐਮਐਲਏ ਵੀ ਨਾਰਾਜ਼ ਸੀ, ਐਮਪੀ ਵੀ ਨਾਰਾਜ਼ ਸੀ, ਕਿਉਂਕਿ ਇਹ ਅਹੁਦਾ ਕਿਸੇ ਹੋਰ ਬੰਦੇ ਨੂੰ ਵੀ ਮਿਲ ਸਕਦਾ ਸੀ, ਲੇਕਿਨ ਪਰਿਵਾਰਵਾਦ ਇਹਨੂੰ ਹੀ ਕਹਿੰਦੇ ਨੇ ਕਿ ਆਪਣੇ ਸਾਲੇ, ਜੀਜੇ, ਭਣੂਜੇ ਜਾਂ ਕਿਸੇ ਨੂੰ ਆਪਣੀ ਚਾਚੇ ਦੇ ਤਾਏ ਦੇ ਮੁੰਡੇ ਨੂੰ ਆਪਣੀ ਇੱਕ ਪੋਸਟ ਦੇ ਦੇਣੀ, ਇਹ ਸਭ ਤੋਂ ਵੱਡੀ ਪੋਸਟ ਸੀ।
ਜੀ ਜੀ
ਉਹਨਾਂ ਨੇ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀ ਉਹਨਾਂ ਨੇ ਸੁਖਬੀਰ ਬਾਦਲ ਨੂੰ ਇੱਕ ਪੋਸਟ ਦਿੱਤੀ। ਉਸ ਟਾਈਮ ਵੀ ਇਹਦਾ ਵਿਰੋਧ ਹੋਇਆ ਦੋ ਹਜ਼ਾਰ ਅੱਠ ਦੇ ਵਿੱਚ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਇਲੈਕਸ਼ਨ ਲੜੀ ਗਈ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਲੜੀ ਗਈ, ਉਸ ਦੇ ਵਿੱਚ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਤੁਸੀਂ ਯਕੀਨ ਕਰਕੇ ਮੰਨੋ ਕਿ ਪੰਜਾਬ ਦੀ ਸਿੱਖਾਂ ਦੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਦੋ ਹਜ਼ਾਰ ਸਤਾਰਾਂ ਦੇ ਵਿੱਚ ਤੀਜੀ ਨੰਬਰ ਤੇ ਪਾਰਟੀ ਬਣ ਕੇ ਰਹਿ ਗਈ। ਦੋ ਹਜ਼ਾਰ ਬਾਈ ਦੇ ਵਿੱਚ ਤੇ ਪੂਰੀ ਨੱਕ ਵਢਾਤੀ, ਜਿਹਨੂੰ ਕਹਿ ਸਕਦੇ ਕਿ ਪੂਰੇ ਪੰਜਾਬ ਦੇ ਵਿੱਚ ਸਿਰਫ ਤਿੰਨ ਐਮ ਐਲ ਏ ਰਹੇ ਨੇ ਪੂਰੇ ਦੋ ਹਜ਼ਾਰ ਬਾਰਾਂ, ਸਤਾਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ। ਇਹਨੂੰ ਦਿਨੋਂ ਦਿਨ ਫੋਲ ਡਾਊਨ ਹੁੰਦਾ ਗਿਆ, ਕਿਉਂਕਿ ਇਹਦਾ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ
ਕਿ ਕਾਰਨ ਕੀ ਸੀ? ਕਾਰਨ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਬਰਗਾੜੀ ਕਾਂਡ ਹੋਇਆ ਸੀ, ਉਸ ਦੇ ਵਿੱਚ ਪੰਦਰਾਂ ਦਾ ਉਹਨਾਂ ਨੂੰ ਬਹੁਤ ਵੱਡਾ ਇੱਕ ਧੱਕਾ ਲੱਗਾ ਕਿ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਔਰ ਇਹਨਾਂ ਨੇ ਪੈਰਵਾਈ ਨਹੀਂ ਕੀਤੀ, ਪੰਥਕ ਸਰਕਾਰ ਸੀ, ਲੋਕਾਂ ਦੇ ਅਹ ਰੋਸ ਸੀ ਮਨਾਂ ਦੇ ਵਿੱਚ। ਉਹਨਾਂ ਨੇ ਇੱਕ ਤੁਸੀਂ ਪਿੱਛੇ ਤੁਸੀਂ ਇੱਕ ਅਰਦਾਸ ਵੀ ਸੁਣੀ ਹੋਣੀ ਹੈ ਕਿ ਜਿਹੜੀ ਅਹ ਹਰਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਗੱਡੀ ਦੇ ਵਿੱਚ ਜਾਂਦੇ ਜਾਂਦੇ ਕਿ ਜਿਨ੍ਹਾਂ ਨੇ ਏਦਾਂ ਦਾ ਕੰਮ ਕੀਤਾ ਉਹਨਾਂ ਦਾ ਕੱਖ ਨਾ ਰਵੇ।
ਜੀ
ਸੋ ਉਹ ਅਰਦਾਸ ਉਹਨਾਂ ਤੇ ਆਪਣੇ ਹੀ ਭਾਰੀ ਪੈ ਗਈ ਹੈ।
ਜੀ
ਅਹ ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ ਚ ਰਵੇ ਅਕਾਲੀ ਦਲ ਨੂੰ। ਜਿਹੜਾ ਨਵਾਂ ਪ੍ਰਧਾਨ ਬਣੇਗਾ ਜਾਂ ਨਵੀਂ ਵਾਗਡੋਰ ਸੰਭਾਲਣਗੇ ਅਕਾਲੀ ਦਲ ਨੂੰ, ਅਕਾਲੀ ਦਲ ਦੇ ਉੱਤੇ ਦੇਸ਼ ਵਿਦੇਸ਼ ਦੇ ਸਿੱਖਾਂ ਨੂੰ ਵੀ, ਪੰਜਾਬ ਦੇ ਸਿੱਖਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ।
ਜੀ ਜਿਵੇਂ ਕਿ ਹੁਣ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਪੁਰਾਣੇ ਨੇਤਾ ਹੁਣ ਕਹਿ ਕਹਿ ਲਓ ਕਿ ਧਰੋਹਰ ਤੇ ਵਾਪਸ ਆਉਣ ਲੱਗੇ ਨੇ ਆਪਣੇ ਕੰਮਾਂ 'ਚ, ਦੁਬਾਰਾ ਤੋਂ ਉਹਨਾਂ ਨੇ ਜਿਹੜੀ ਇਹ ਸਕਰੀਅਤਾ ਵਧਾ ਦਿੱਤੀ ਹੈ।
ਜੀ ਰਣਜੀਤ ਕੌਰ ਜੀ,
ਤਾਂ ਅਮਰੀਕਾ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਨੇਤਾ ਨੇ ਉਹਨਾਂ ਦਾ ਕੀ ਕਹਿਣਾ, ਉਹਨਾਂ ਦਾ ਇਸ ਤੇ ਕੀ ਰਿਐਕਸ਼ਨ ਹੈ?
ਕਈ ਤੇ ਝੋਲੀ ਚੁੱਕ ਕੇ ਇੱਥੇ ਵੀ ਅਹ ਸੁਖਬੀਰ ਬਾਦਲ ਦੇ ਹੈਗੇ ਨੇ ਅਮਰੀਕਾ ਦੇ ਵਿੱਚ ਵੀ, ਤੇ ਜਿਹੜੇ ਪਿਓਰ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਨੇ, ਪਾਰਟੀ ਨੂੰ ਪਿਆਰ ਕਰਨ ਵਾਲੇ ਨੇ, ਉਹ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਅਹ ਵੇਖੀ ਜਾ ਸਕਦੀ ਹੈ, ਖੁਸ਼ ਨੇ। ਅਕਾਲੀ ਦਲ ਨੂੰ ਜੋ ਵੱਡਾ ਇੱਕ ਸੁਖਬੀਰ ਬਾਦਲ ਨੇ ਜੋ ਫੈਸਲਾ ਲਿੱਤਾ ਹੈ, ਮਜਬੂਰ ਹੋ ਕੇ ਜਾਂ ਆਪ ਖੁਦ ਫੈਸਲਾ ਲਿੱਤਾ ਜਾਂ ਕਿਸੇ ਨੇ ਦਬਾਅ ਪਾਇਆ, ਲੇਕਿਨ ਚੰਗਾ ਫੈਸਲਾ। ਅਕਾਲੀ ਦਲ ਦੇ ਲੋਕ ਇੱਥੇ ਵਰਕਰ ਨੇ ਜਿਹੜੇ ਬਹੁਤ ਖੁਸ਼ ਨੇ। ਅਮਰੀਕਾ ਦੇ ਵਿੱਚ ਵੀ ਮੇਰੀ ਕਾਫੀ ਵਰਕਰਾਂ ਨਾਲ ਗੱਲ ਹੋਈ ਹੈ, ਵਾਸ਼ਿੰਗਟਨ ਡੀਸੀ ਦੇ ਵਰਕਰ ਤੇ ਮੈਰੀਲੈਂਡ ਡੀਸੀ, ਵਰਜੀਨੀਆ ਦੇ, ਕਾਫੀ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ ਜੀ।
ਜੀ
ਇਹਨਾਂ ਦੇ ਵਿੱਚੋਂ ਸਾਨੂੰ ਤੁਸੀਂ ਦੇਖੋ, ਉਹਨਾਂ ਨਾਲ ਗੱਲਬਾਤ ਕੀਤੀ ਕਿ ਇੱਕ ਸੌ ਸਤਾਰਾਂ ਸੀਟਾਂ ਸੀ ਐਮ ਐਲ ਏ ਦੀਆਂ, ਤਿੰਨ ਸੀਟਾਂ ਲੈ ਕੇ ਬੈਠੇ ਹੋਏ ਨੇ ਅਕਾਲੀ ਦਲ। ਇਹ ਤੇ ਨਵੀਂ ਪਾਰਟੀ ਤੋਂ ਕੋਈ ਆਜ਼ਾਦ ਵੀ ਖੜ ਜਾਂਦਾ ਹੈ ਤੇ ਉਹ ਵੀ ਅਹ ਮੇਰੇ ਖਿਆਲ ਚ ਤਿੰਨ ਤੋਂ ਜ਼ਿਆਦਾ ਸੀਟਾਂ ਲੈ ਸਕਦਾ ਪੰਜਾਬ ਦੇ ਵਿੱਚ। ਅਹ ਇੱਕ ਸੌ ਸਤਾਰਾਂ ਦੇ ਵਿੱਚੋਂ ਬਹੁਤ ਮਾੜੀ ਹਾਲਤ ਸੀ। ਖੁਸ਼ ਨੇ ਵਰਕਰ ਰਣਜੀਤ ਕੌਰ ਜੀ।
ਜੀ ਬਹੁਤ ਬਹੁਤ ਧੰਨਵਾਦ ਵਰਿੰਦਰ ਜੀ ਇਸ ਪੂਰੀ ਜਾਣਕਾਰੀ ਦੇ ਲਈ।